ਦੋਸਤੋ, ਸਿਆਣੇ ਕਹਿੰਦੇ ਆ ਨਾ ਕਿ ਸਮਾਂ ਬੜਾ ਬਲਵਾਨ ਹੁੰਦਾ, ਕਦੋਂ ਇਹ ਪਲਟੀ ਮਾਰ ਜੇ ਕੋਈ ਪਤਾ ਨਹੀਂ ਲੱਗਦਾ। ਉਹੀ ਕੰਮ ਹੋਇਆ ਅਕਸ਼ੇ ਖੰਨਾ ਨਾਲ। ਧੁਰੰਧਰ ਮੂਵੀ ਆਈ, ਪਹਿਲੇ ਦਿਨ ਦੀ ਅਠਾਈ ਕਰੋੜ ਦੀ ਕਮਾਈ ਸੀ, ਪਰ ਲੱਗਿਆ ਸੀ ਵੀ ਇਹ ਫਿਲਮ ਦੀ ਕਮਾਈ ਪਹਿਲੇ ਦਿਨ ਚੁਤਾਲੀ ਕਰੋੜ ਹੋਊਗੀ, ਜਿੱਦਾਂ ਦੀ ਸਟਾਰ ਕਾਸਟ ਇਹਦੇ ਵਿੱਚ ਆ। ਪਰ ਜਿੱਦਾਂ ਲੋਕਾਂ ਨੇ ਫਿਲਮ ਦੇਖੀ, ਉਸ ਤੋਂ ਬਾਅਦ ਇੱਕੋ ਦਮ ਪਲਟੀ ਵੱਜ ਗਈ। ਮਤਲਬ ਅਕਸ਼ੇ ਖੰਨਾ ਇੰਨਾ ਕੁ ਵਾਇਰਲ ਹੋ ਰਿਹਾ, ਉਹਦੀ ਐਕਟਿੰਗ ਇੰਨੀ ਕੁ ਵਾਇਰਲ ਹੋ ਰਹੀ ਆ, ਉਹਦਾ ਇੱਕ ਗਾਣਾ, ਉਹਦੇ ਗਾਣੇ ਦੇ ਉੱਤੇ ਕੀਤਾ ਡਾਂਸ ਇੰਨਾ ਕੁ ਵਾਇਰਲ ਹੋ ਰਿਹਾ ਕਿ ਪੂਰੀ ਫਿਲਮ ਇੱਕ ਪਾਸੇ ਅਤੇ ਅਕਸ਼ੇ ਖੰਨਾ ਇੱਕ ਪਾਸੇ। ਮਤਲਬ ਵੀ ਦੂਜੇ ਦਿਨ ਦੀ ਕਮਾਈ ਸਿੱਧੀ ਤੇਤੀ ਕਰੋੜ, ਚੌਥੇ ਦਿਨ ਦੀ ਐਤਵਾਰ ਦੀ ਚੋ ਚੁਤਾਲੀ ਕਰੋੜ, ਅਤੇ ਹੁਣ ਤੱਕਰ ਦੋ ਸੌ ਅਠਾਰਾਂ ਕਰੋੜ ਫਿਲਮ ਕਮਾ ਚੁੱਕੀ ਆ ਸਿਰਫ ਅਕਸ਼ੇ ਖੰਨਾ ਦੇ ਨਾਮ ਤੋਂ। ਫਿਲਮ ਵੀ ਵਧੀਆ, ਸਟਾਰ ਕਾਸਟ ਵੀ ਸਾਰੀ ਵਧੀਆ, ਪਰ ਜਿਹੜਾ ਮੇਨ ਕਰੈਕਟਰ ਨਿਕਲ ਕੇ ਆ ਗਿਆ ਉਹ ਹੈਗਾ ਅਕਸ਼ੇ ਖੰਨਾ, ਜਿਹਦੇ ਕਰਕੇ ਲੋਕੀ ਥੀਏਟਰ ਵਿੱਚ ਜਾ ਰਹੇ ਨੇ। ਬਾਕੀ ਜਿਹਨੇ ਮੂਵੀ ਦੇਖ ਲਈ ਆ ਉਹ ਮੇਰੀ ਗੱਲ ਨਾਲ ਸਹਿਮਤ ਹੋਊਗਾ। ਬਾਕੀ ਕਮੈਂਟ ਕਰਕੇ ਦੱਸੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ ਜੀ, ਸਤਿ ਸ੍ਰੀ ਅਕਾਲ।